Provision of a clean water to temper tank, light and sound shown near Sarovar, new building block, pathway and corridor, tree court and outer bar Sarovar Purga around with boundary wall and entry gate, fire safety parts, corridor construction near Sarovar, सीवरेज इंफ्रास्ट्रक्चर अपग्रेडेशन लिफ्ट इन न्यूली कंस्ट्रक्श बिल्डिंग रैनोवेषन फ्रॉम माल एंट्री गेट टू मेन भवन टोटल पचहत्तर प्वाइंट जीरो अठ करोड़ का प्रोजेक्ट है और इसके अब महामारी का गुणगान करके इजाजत लेके ਉਹਨੇ ਸ਼ੁਰੂਆਤ ਕਰ ਚੁੱਕਿਆ ਡੇਲੀ 10000 ਤੋਂ ਬਾਅਦ ਸ਼ਤਾਲੂ ਇੱਥੇ ਕਟਮੰਦੂ ਕੋਲ ਆਉਂਦੇ ਨੇ ਸ਼ਨੀਵਾਰ ਨੂੰ ਇਹ ਗਿਣਤੀ ਜਿਹੜੀ 40000 ਤੱਕ ਪਹੁੰਚ ਜਾਂਦੀ ਹੈ ਮਹਾਮਈ ਦੇ ਪਵਿੱਤਰ ਦਿਨ ਨੇ ਉਹਨਾਂ ਗਿਣਤੀ ਲੱਖ ਤੱਕ ਵੀ ਪਹੁੰਚ ਜਾਂਦੀ ਹੈ

ਪੂਰਾ ਪ੍ਰੋਪਰ ਭਵਾਨ ਦਿੱਤਾ ਜਾਊਗਾ ਕਿਉਂਕਿ ਰੀਸਾਈਕਲਿੰਗ ਤਾਂ ਕਿ ਪਾਣੀ ਡੰਡਾ ਨਾ ਹੋਵੇ ਤਾਂ ਹੁਣ ਇਸ ਮੰਦਰ ਦੇ ਵਿੱਚ ਸ਼ੋਰ ਵਾਲੇ ਪਾਸਿਓਂ ਨਹੀਂ ਸ਼ਾਂਤੀ ਵਾਲੇ ਪਾਸਿਓਂ ਆਮਾਨ ਹੈ ਇਹ ਜਿੰਨੀ ਵੀ ਕਮੇਟੀ ਹੈ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਛੇਤੀ ਇਹ ਪ੍ਰੋਜੈਕਟ ਜਿਹੜੇ ਨੇ ਬਣਾ ਕੇ ਸਾਡੇ ਦਿੱਤੇ ਨੇ ਕਿ ਅਸੀਂ ਉਮੀਦ ਕਰਾਂਗੇ ਕਿ ਉਹ ਆਪ ਅਗਲੇਦਕ ਜਿਹੜਾ ਹੈ ਕਿ ਕਿੰਨੇ ਰੁਪਈਆ ਇੱਥੇ ਇਸ ਇਤਿਹਾਸਿਕ ਜਗ੍ਹਾ ਤੇ ਤਾਂ ਕਿ ਅਸੀਂ ਪੱਲੇ ਆਉਂਦੇ ਨੇ ਸੋ ਅਸੀਂ ਆਪਣੇ ਆਪ ਨੂੰ ਕਿਸਮਤ ਵਾਲੇ ਸਮਝਦੇ ਹਾਂ ਕਿ ਸਾਨੂੰ ਇਹ ਕਾਰਜ ਕਰਨ ਦਾ ਸੁਭਾਗ પ્રાપ્ત ਹੋਇਆ ਹੈ। ਅਰ ਅਾਮ ਆਧਿਕ ਕਲੀਨਿਕ ਦਾ ਵੀ ਅਦਨਕਾਰਨ ਹੋ ਗਿਆ ਸ਼ੁਰੂ ਹੋ ਗਿਆ। ਇਸੇ ਮੰਦਰ ਦੇ ਕੰਪਲੈਕਸ ਦੇ ਵਿੱਚ ਤਾਂ ਕਿ ਦੂਰੋਂ ਦੂਰੋਂ ਜਿਹੜੇ ਸਰਦਾਰ ਆਉਣਗੇ ਉਹਨਾਂ ਨੂੰ ਕੋਈ ਐਮਰਜੈਂਸੀ ਜਾਂ ਕੋਈ ਬਿਮਾਰੀ ਜੇ ਹੋਵੇ ਤਾਂ ਨਾਲ ਤਿੰਨਾਂ ਦਾ ਟ੍ਰੀਟਮੈਂਟ ਜਿਹੜਾ ਹੋ ਸਕੇ। ਕਲਚਰੀ ਰਾਤਾਨੀ ਕਹਿੰਦੇ ਸ਼ਹਿਰ ਨੂੰ ਪੰਜਾਬ ਦੇ ਸਭਿਆਚਾਰ ਦੀ ਸੋ ਇਸ ਇਤਿਹਾਸਿਕ ਮੰਦਰ ਦਾ ਬੜਾ ਵੱਡਾ ਲੋਕਤਾਂ ਹੈ ਕਿ ਬਹੁਤ ਸਾਰੇ ਜਿੱਥੇ ਮੈਂ ਕੈਸ਼ਾ ਦਾਨੂ ਦੂਰੂ ਦੂਰੋ ਇੱਥੇ ਨੱਥਾ ਲਿਖਾਉਂਦੇ ਆ ਸ਼ਹਿਰ ਦੀ ਜਿਹੜੀ ਟੂਰਿਜ਼ਮ ਹੈ ਜਾਂ ਰਿਲੀਜੀਅਸ ਟੂਰਿਜ਼ਮ ਹੈ ਉਹ ਬਹੁਤ ਵੱਡਾ ਮਹਾਰਾਮ ਮਿਲੂਗਾ ਔਰ ਜਿੰਨਾ ਵੀ ਭਵਿੱਖ ਦੇ ਵਿੱਚ ਕੋਈ ਸਾਨੂੰ ਬਜਟ ਪੜਾ ਕੇ ਦਿਓਗੇ ਇਸ ਸ਼ਹਿਰ ਦੇ ਵਿੱਚ ਹੋਰ ਇਸ ਸ਼ਹਿਰ ਨੂੰ ਵਧੀਆ ਬਣਾਉਣ ਲਈ ਜੋ ਵੀ ਸਾਡੇ ਵੱਲੋਂ ਹੋਊਗਾ ਅਸੀਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡਾਂਗੇ ਇਸ ਕਮੈ ਇਹ ਸ਼ਹਿਰ ਦੀ ਗਲੀ ਗਲੀ ਜਾਣਦਾ ਬਹੁਤ ਸਾਰੇ ਗਲੇ ਦੋਸਤ ਮਿੱਤਰ ਵੀ ਇੱਥੇ ਰਹਿੰਦੇ ਨੇ ਡਾਕਟਰ ਨੇ ਜਾਂ এডਿਕੇਸ਼ਨ ਸਿਟੀ ਵੀ ਹੈ ਹਰ ਕਿਸਮ ਦਾ ਕਾਲਜ ਹੈ ਮੈਡੀਕਲ ਕਾਲਜ ਹੈ ਫਿਜ਼ੀਕਲ এডਿਕੇਸ਼ਨ ਦਾ ਕਾਲਜ ਹੈ ਪੰਜਾਬੀ ਯੂਨੀਵਰਸਿਟੀ ਹੈ ਵਿਕਰਮ ਕਾਲਜ ਆਫ ਕਾਮਰਸ ਹੈ ਮੋਦੀ ਕਾਲਜ ਹੈ ਮਹਿੰਦਰਾ ਕਾਲਜ ਹੈ ਇੱਥੇ ਐਨਆਈਐਸ ਹੈ ਪੋਸਟ ਨਾਲ ਇੰਫਰਾਸਟ੍ਰਕਚਰ ਹੈ ਸੋਇ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਉਣਾ ਸਾਡਾ ਫਰਜ਼ ਵੀ ਹੈ ਅਸੀਂ ਬਚਨ ਬਦਲੀਆ ਔਰ ਬਾਅਦ ਵਿੱਚ ਹੋਰ ਦੱਸਾਂਗੇ ਮੈਂ ਬੇਨਤੀ ਕਰੂੰਗਾ ਅਗਰ केजरीवाल ਸਾਹਿਬ ਜੋ ਚੇਚਤਾਲ ਤੇ ਪੰਚੇ ਨੇ ਕਿ ਉਹ ਦਿੱਲੀ ਨੇ 10 ਸਾਲ ਮੁੱਖ ਮੰਤਰੀ ਰਹਿਨੇ ਉਹਨਾਂ ਨੇ ਬੜੇ ਇਸਤਾਨੇ ਪ੍ਰੋਜੈਕਟ ਕੀੜੇ ਨੇ ਉਹਨ ਦਾ ਸ਼ਿਰਿਆ ਨਿਯਾਸ ਵੀ ਕੀਤਾ ਕੱਲ ਹੀ ਅਸੀਂ ਧੂਰੀ ਵਿਖੇ तीर्थ ਯਾਤਰਾ ਜਿਹੜੀ ਮੁੱਖ ਮੰਤਰੀ ਜੀ ਦੇ ਅੰਦਰ ਯੋਜਨਾ ਉਹਦਾ ਕਰਨ ਕੀਤਾ ਜਿਹਦੇ ਵਿੱਚ ਦਰਵਾਜ਼ਾ ਮੇਰੇ ਦਲੇ ਕੱਲ ਵੀ ਅਸੀਂ ਮਿਲੇ ਸੀਗੇ ਬਹੁਤ ਸਾਰੇ ਬਜ਼ੁਰਗ ਇਹਦਾ ਤੁਸੀਂ ਜਿਹੜੇ ਕਹਿੰਦੇ ਸੀ ਬਹੁਤ ਸਾਲ ਹੋ ਗਏ ਸਾਨੂੰ ਯਾਦ ਵੀ ਨਹੀਂ ਹੈਗਾ ਕਿਦੋਂ ਦਰਬਾਰ ਸਾਹਿਬ ਮੱਤਾਂ ਦੇ ਕੰਮੇ ਸੀ ਇੱਕ ਮਾਤਾ ਜੀ ਕਹਿੰਦੇ ਮੈਂ ਕਦੇ ਗਈ ਹੋਈ ਨਹੀਂ ਮੈਨੂੰ ਤਾਂ ਮੌਕੇ ਨਹੀਂ ਮਿਲਿਆ ਬਹੁਤ ਸਾਰੀਆਂ ਆਰਥਿਕ ਮਜਬੂਰੀਆਂ ਵੀ ਰਹਿੰਦੀਆਂ ਨੇ ਸਮਾਜਿਕ ਮਜਬੂਰੀਆਂ ਕੋਈ ਕਈ ਵਾਰੀ ਪਰਿਵਾਰਿਕ ਮਜਬੂਰੀਆਂ ਕਿ ਕੋਈ ਹੁੰਦਾ ਨਹੀਂ ਕੋਈ ਬਜ਼ੁਰਗਾਂ ਨੂੰ ਲੈ ਕੇ ਜਾਣ ਵਾਲਾ ਤਾਂ ਸੇਵਾ ਸੰਭਾਲ ਵਾਲਾ ਸੋ ਇਹ ਕੰਮ ਪੰਜਾਬ ਸਰਕਾਰ ਕਰ ਰਹੀ ਹੈ ਔਰ ਅਸੀਂ ਆਪਣੇ ਆਪ ਨੂੰ ਕਿਸਮਤ ਬੜੇ ਸਮਝ ਰਿਹਾ ਕਿ ਸਾਨੂੰ ਇਸ ਪਵਿੱਤਰ ਜੋ ਸਾਰ ਡਿਗਰੀ ਸਦੀ ਹੈ ਔਰ ਇਹ ਪਵਿੱਤਰ ਮਹੀਨਾ ਹੈ ਜਿਹਦੇ ਵਿੱਚ ਗੁਰਦਾਨ ਸਿੰਘ ਦਾ ਆਉਣ ਵਾਲੇ ਦਿਨਾਂ ਚ ਜਿਹੜਾ ਗੁਰਪੁਰਬ ਆ ਰਿਹਾ ਹੈ ਤੇ 24 25 23 24 25 ਨਵੰਬਰ ਨੂੰ ਸ੍ਰੀ ਨਾਨਕਪੁਰ ਸਾਹਿਬ ਵਿਖੇ ਗੁਰੂ ਸਾਹਿਬ ਗੁਰਤੇਜ ਬਾਦਲ ਜੀ ਦਾ 35 ਸਾਲ ਪੁਰਬ ਆ ਰਿਹਾ ਹੈ ਸ਼ਹੀਦੀ ਦਾ ਸੋਸੀ ਇਸ ਪਵਿੱਤਰ ਮਹੀਨੇ ਨੂੰ ਜਿਹਨੂੰ 카ਰਤਕ ਵੀ ਕਹਾ ਜਾਂਦਾ ਕੱਤਕ ਵੀ ਕਹਾ ਜਾਂਦਾ ਪੰਜਾਬੀ ਵਿੱਚ ਕੱਤਾ ਕਹਿੰਦੇ ਆ ਜਿਹੜੇ ਬਹੁਤ ਸਾਰੇ ਦੇਵੀ ਦੇਵਤਾ ਦੀ ਪੂਜਾ ਹੁੰਦੀ ਹੈ ਇਹਦੇ ਵਿੱਚ ਦੀਵਾਲੀ ਇਹਦੇ ਵਿੱਚ ਛੱਟ ਪੂਜਾ ਭਈਆ ਦੂਜ ਧੂਜ ਇਹਦੇ ਵਿੱਚ ਬਹੁਤ ਸਾਰੇ ਤਿਹਾਰੇ ਇਸ ਪਵਿੱਤਰ ਮਹੀਨੇ ਦੇ ਵਿੱਚ ਆਉਂਦੇ ਨੇ ਸੋ ਇਸ ਪਵਿੱਤਰ ਮਹੀਨੇ ਦੇ ਵਿੱਚ ਅੱਜ ਇਸ ਪਵਿੱਤਰ ਜਗ੍ਹਾ ਤੇ ਕੁਝ ਆਪਣਾ ਯੋਗਦਾਨ ਪੁੱਛਿਆ ਪਾ ਕੇ ਲੋਕਾਂ ਦੇ ਟੈਕਸ ਦੇ ਪੈਸਾ ਜਿਹੜਾ ਹੈ ਲੋਕਾਂ ਦੀ ਦਸਾਂ ਨਾ ਹੋਣੀ ਕਮਾਈ ਦੇ ਵਿੱਚੋਂ ਇਹ ਪੁੰਨ ਦਾ ਰੇਲਾ ਦਸਵੰਨ ਹੈ ਉਹ ਕਰਕੇ ਗਿਆ ਸੋ ਸਾਨੂੰ ਨਹੀਂ ਬੈਠ ਕੇ ਇੱਥੇ जरा श्रद्धालु कोई कनी नहीं रहेगी रेल चाहिए जाके गैसे पटियाला शहर बारे एक बड़ा फेमस कोर्ट है मशहूर है पटियाला शहर एक नगीना ਔਰ ਲੋਕ ਇੱਕ ਦਿਨ ਲਈ ਰਹਿੰਦੇ ਸਵਾ ਮਹੀਨਾ ਸੋ ਇੱਥੇ ਪਾਕਾ ਦਾ ਸ਼ਹਿਰ ਹੈ ਔਰ ਰਿਆਜ਼ੀ ਸ਼ਹਿਰ ਹੈ ਤੇ ਇਸ ਸ਼ਹਿਰ ਨੂੰ ਹੋਰ ਸੁੰਦਰ ਕਰਨ ਦਾ ਸਾਡਾ ਜਿਹੜਾ ਵਾਤਾਵਰਣ ਉਹ ਵੀ ਬੁਲਾ ਚਾਹਤੇ ਰਹਾਂਗੇ ਨਕੇਜੀਵਰ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਰਣ ਸਾਹਿਬ ਤੋਂ ਕੰਮ ਕਰਕੇ ਵਿਚਾਰ ਸੰਤ आज यहाँ पे आए हुए सभी माता के श्रद्धालु भक्तों को मेरा नमस्कार मेरा प्रणाम आज हम अपने आप को बहुत सौभाग्यशाली समझते हैं कि आज माता के चरणों में हमें आने का मौका मिला अभी मैंने और साहब ने जाके माता का आशीर्वाद लिया आज एक बहुत बड़ा काम शुरू होने जा रहा है माता की सेवा करने का हम लोगों को मौका मिला है अभी अभी हम लोगों ने पूजा करके उसका एक तरह से शिलान्यास किया अभिमान साहब ने बहुत सारे कई सारे काम गिनाए हैं पानी का ये पौंड के अंदर पानी आएगा यहाँ पे एम्फी थिएटर बनेगा और भी बहुत सारे काम सीवर का कई सारे काम पूरे मंदिर का एक तरह से ब्यूटिफिकेशन किया जाएगा तो ये यहाँ पे लाखों लाखों करोड़ों लोगों की श्रद्धा इस मंदिर के अंदर है करोड़ों लोग आते हैं साल में यहाँ पे मत्था टेकने के लिए माता से मन्नत मांगने के लिए जो लोग आते हैं जो मांगते हैं मन्नत पूरी होती है लोगों की मान्यता है यहाँ पे बहुत ज़्यादा तो जब लोग आए उनको हर किस्म की सहूलियत मिले और उनको एक अच्छा अनुभव हो ये हम लोगों की कोशिश है मैं और साहब पिछले महीने दो महीने में ये हमारा तीसरा चौथा चक्कर है मैं नहीं समझता कि किसी भी हमारे से पहले किसी भी सरकार ने मंदिर के लिए इतना ज़्यादा कभी इंटरेस्ट लिया है ये पहली बार है कि कोई सरकार इतना ज़्यादा इंटरेस्ट लेके मंदिर को सुंदर बनाने की कोशिश कर रही है माता से मैं आशीर्वाद देना चाहूँगा कि हमारी सेवा में किसी तरह की कमी ना रहे और हम इसको अच्छे से पूरा करें हमें उम्मीद है कि एक साल के अंदर अभी अक्टूबर का महीना है अगले साल सितंबर के महीने के पहले पहले ये सारा काम पूरा होने की उम्मीद बहुत बहुत